ਆਹ ਜਿਹੜਾ ਕਹਿੰਦੇ ਨਾ ਗੁਰਦੁਆਰੇ ਜਾਣਾ, ਅੰਮ੍ਰਿਤ ਛਕ ਲੈਣਾ, ਪੰਜ ਕੱਕੇ ਧਾਰਨ ਕਰ ਲੈਣੇ, ਨਿਤਨੇਮ ਕਰਨੇ, ਪਾਠ ਪੂਜਾ ਕਰਨੀ, ਮਰਿਆਦਾ ਰੱਖਣੀਆਂ, ਇਹ ਕੋਈ ਧਰਮ ਨਹੀਂ ਜੇ। ਪ੍ਰਚਾਰਕਾਂ ਮੱਤ ਮਾਰ ਛੱਡੀ ਏ ਸੰਸਾਰ ਦੀ ਸਾਧ ਸੰਗਤ 'ਚ। ਪ੍ਰਚਾਰਕਾਂ ਮੱਤ ਮਾਰ ਛੱਡੀ ਏ ਸੰਸਾਰ ਦੀ। ਕੋਈ ਧਰਮ ਨਹੀਂ ਸਾਧ ਸੰਗਤ ਜੀ। ਇਹ ਧਰਮ ਦੇ ਅੰਗ ਨੇ ਗੁਰੂ ਦੇ ਪਿਆਰਿਓ। ਆਹ ਹੁਣ ਮੇਰਾ ਸਰੀਰ ਹੈ, ਇਹ ਆਹ ਕੀ ਹੈ ਸਾਧ ਸੰਗਤ ਜੀ? ਇਹ ਮੁੱਠ ਹੈ, ਮੇਰਾ ਸਰੀਰ ਨਹੀਂ ਹੈ। ਆਹ ਕੀ ਹੈ? ਉਂਗਲ ਹੈ, ਇਹ ਸਰੀਰ ਨਹੀਂ ਹੈ। ਆਹ ਕੰਨ ਨੇ, ਸਰੀਰ ਨਹੀਂ ਹੈ। ਅੱਖ ਹੈ, ਸਰੀਰ ਨਹੀਂ ਹੈ। ਇਸ ਤਰ੍ਹਾਂ ਇਸ ਅੰਗ ਨੇ ਧਰਮ ਦੇ, ਧਰਮ ਨਹੀਂ ਹੈ। ਧਰਮ ਕੀ ਚੀਜ਼ ਹੈ? ਕਹਿੰਦੇ ਨੇ, ਨਾਰੀ ਸ਼ੁੱਧ ਹੋਵਤ ਹੈ ਪਤੀਬਰਤ ਧਰਮ ਕਰ, ਨਰ ਕੀ ਅਸ਼ੁੱਧ ਹਟੇ ਪਰ ਨਾਰ ਤੋਂ। ਸਾਧ ਸੰਗਤ ਜੀ, ਔਰਤ ਬੜੇ ਭਜਨ ਬੰਦਗੀ ਕਰਦੀ ਹੈ, ਸੇਵਾ ਸਿਮਰਨ ਕਰਦੀ ਹੈ, ਦਾਨ ਪੁੰਨ ਕਰਦੀ ਹੈ, ਸੁੱਚ ਸੁ ਮਰਯਾਦਾ ਰੱਖਦੀ ਹੈ, ਜੇ ਆਪਣੇ ਜਾਤ ਆਪਣੇ ਸੱਚ ਪਰ ਪੱਕ ਨਹੀਂ, ਕਿਸੇ ਵੀ ਕੰਮ ਨਹੀਂ ਸਾਧ ਸੰਗਤ ਜੀ। ਆਹ ਧਰਮ ਜੇ ਗੁਰੂ ਦੇ ਪਿਆਰੇ, ਆਹ ਧਰਮ ਜੇ। ਸਭ ਨਿਗਾਹ ਮਾਰੋ ਆਪੋ ਆਪਣੇ ਗੁਰੂ ਦੇ ਪਿਆਰੇ, ਨਿਗਾਹ ਮਾਰੋ ਸਾਧ ਸੰਗਤ ਜੀ। ਮਨੁੱਖ ਦਾ ਕੀ ਧਰਮ ਹੈ? ਬੜੀ ਸੁੱਚ ਸੁੱਧ ਮਰਿਆਦਾ ਰੱਖੇ, ਬੜੀਆਂ katha ਕਰੇ, ਬੜੇ ਕੀਰਤਨ ਕਰੇ, ਬੜੇ ਰਾਗ ਕਰੇ, ਬੜਾ ਸਤਸੰਗ ਕਰੇ, ਮਰਿਆਦਾ ਰੱਖੇ। ਜੇ ਆਪਣੇ ਲੰਗੋਟੇ ਦਾ ਕੱਚਾ, ਕਿਸੇ ਵੀ ਕੰਮ ਨਹੀਂ ਸਾਧ ਸੰਗਤ ਜੀ। ਮੈਂ ਧਰਮ ਦੀ ਵਿਆਖਿਆ ਕਰਨਾ ਪਿਆ, ਇਹਨੂੰ ਧਰਮ ਆਂਹਦੇ ਜੇ। ਜਿਹੜਾ ਅੱਜ ਨਾ ਸੁਣਿਆ ਤੇ ਨਾ ਆਹਨੇ ਆਹਨੇ ਤੁਹਾਨੂੰ ਬਚੋ ਇੱਥੋਂ। ਆਹਨੇ ਬਸ ਸਾਧ ਸੰਗਤ ਜੀ। ਆਹ ਧਰਮ ਜੇ ਗੁਰੂ ਦੇ ਪਿਆਰਿਓ। ਨਾਰੀ ਸ਼ੁੱਧ ਹੋਵਤ ਹੈ ਪਤੀਬਰਤ ਧਰਮ ਕਰ, ਨਰ ਕੀ ਅਸ਼ੁੱਧ ਹਟੇ ਪਰ ਪੁੱਤਰ ਕੀ ਪਵਿੱਤਰਤਾ ਮਾਈ ਬਾਪ ਸੇਵ ਕਰ, ਮਾਈ ਬਾਪ ਕੀ ਪਵਿੱਤਰਤਾ ਪੁੱਤਰ ਕਿਸ ਦਾ ਸੁਣ। ਪੁੱਤਰ ਦਾ ਕੀ ਧਰਮ ਹੈ? ਬੜੀਆਂ katha ਕਰੇ, ਕੀਰਤਨ ਕਰੇ, ਸਤਸੰਗ ਕਰੇ, ਮਰਿਆਦਾ ਰੱਖੇ, ਸਾਰੇ ਜਾਇਜ਼ ਨੇ। ਪੁੱਤਰ ਦਾ ਧਰਮ ਹੈ ਮਾਂ ਪਿਓ ਦੀ ਸੇਵਾ ਕਰਨੀ ਸਾਧ ਸੰਗਤ ਜੀ। ਜੇ ਸੇਵਾ ਨਹੀਂ ਕਰਦਾ, ਕੱਖ ਵੀ ਨਹੀਂ ਕਿਸੇ ਕੰਮ ਸਾਧ ਸੰਗਤ ਜੀ, ਕਿਸੇ ਵੀ ਕੰਮ ਨਹੀਂ ਗੁਰੂ ਦੇ ਪਿਆਰੇ। ਮੈਂ ਧਰਮ ਦੀ ਵਿਆਖਿਆ ਕਰਨਾ ਪਿਆ, ਲੰਬੀ, ਬਹੁਤ ਲੰਬੀ ਵਿਆਖਿਆ ਧਰਮ ਦੀ, ਜਿਹੜਾ ਕਿ ਅੱਜ ਸਾਨੂੰ ਉਲਝਾਤਾ ਹੈ, ਮਰ ਚੱਲੇ ਆਂ ਸਿਰ 'ਚ ਪਾਣੀ ਪਾ ਕੇ, ਸਿਮਰਨ ਕਰ ਕਰਕੇ, ਇਹਨੂੰ ਧਰਮ ਅਸੀਂ ਬਣਾਈ ਫਿਰਨੇ ਸਾਧ ਸੰਗਤ, ਜਿਹੜਾ ਫਸਾਦ ਦਾ ਜੜ੍ਹ ਬਣਾਉਣ ਡਏ ਆਂ ਸਾਧ ਸੰਗਤ ਜੀ, ਫਸਾਦ ਦੀ ਜੜ੍ਹ ਬਣਾਉਣ ਡਏ ਆਂ ਗੁਰੂ ਦੇ ਪਿਆਰੇ। ਪੁੱਤਰ ਦਾ ਕੀ ਧਰਮ ਹੈ? ਮਾਈ ਬਾਪ ਦੀ ਸੇਵਾ ਕਰੇ ਸਾਧ ਸੰਗਤ, ਫਿਰ ਸਾਰੇ ਉਹਦੇ ਜਾਇਜ਼ ਨੇ। ਸਤਸੰਗ ਕਰਨਾ ਵੀ ਜਾਇਜ਼ ਹੈ, ਉਹਦਾ ਮਰਿਆਦਾ ਰੱਖਣੀ ਵੀ ਜਾਇਜ਼ ਹੈ, katha ਕੀਰਤਨ ਕਰਨੇ ਵੀ ਜਾਇਜ਼ ਨੇ, ਸੁਣਨ ਵੀ ਜਾਇਜ਼ ਨੇ। ਜੇ ਮਾਤਾ ਪਿਤਾ ਸੇਵਾ ਨਹੀਂ ਕਰਦਾ, ਉਹਨੂੰ ਕੋਈ ਧਰਮ ਨਹੀਂ ਆਖੇ ਜੇ ਸਾਧ ਸੰਗਤ ਜੀ, ਕੋਈ ਧਰਮ ਨਹੀਂ ਆਖੇ ਜੇ। ਮਾਤਾ ਪਿਤਾ ਦਾ ਕੀ ਧਰਮ ਹੈ? ਆਪਣੇ ਬੱਚੀ ਬੱਚੇ ਨੂੰ ਸਵਾਰਨਾ ਸਾਧ ਸੰਗਤ ਜੀ। ਬੜਾ ਤੁਸਾਂ ਧਨ ਇਕੱਠਾ ਕਰ ਦਿੱਤਾ ਹੈ, ਬੈਂਕ ਭਰ ਦਿੱਤੇ ਨੇ, ਔਰ ਇੰਨੇ ਧਨ ਇਕੱਠੇ ਕਰਦੇ ਨੇ, ਕੋਈ ਪੁਸ਼ਤਾਂ ਨਹੀਂ ਤੁਹਾਡੀਆਂ ਮੁੱਕਣੀਆਂ ਧਨਾਂ ਤੁਸਾਂ ਇੰਨੇ ਏਡੇ ਧਨੀ ਤੁਸੀਂ ਬੈਠੇ ਹੋ ਸਾਧ ਸੰਗਤ 'ਚ, ਏਡੇ ਧਨੀ ਬੈਠੇ ਹੋ। ਮਾਇਕੀ ਪਦਾਰਥ ਬਣਾ ਦਿੱਤੇ ਨੇ, ਜਾਇਦਾਦਾਂ ਬਣਾ ਦਿੱਤੀਆਂ ਨੇ। ਜੇ ਆਪਣੀ ਔਲਾਦ ਨੂੰ ਨਹੀਂ ਸਵਾਰਿਆ, ਤੁਸਾਂ ਕੱਖ ਵੀ ਨਹੀਂ ਕੀਤਾ ਸਾਧ ਸੰਗਤ 'ਚ। ਜੇ ਤੁਸਾਂ ਆਪਣੀ ਔਲਾਦ ਨੂੰ ਨਹੀਂ ਸਵਾਰਿਆ, ਕੱਖ ਵੀ ਨਹੀਂ ਕੀਤਾ ਗੁਰੂ ਦੇ ਪਿਆਰਿਓ। ਮਾਣ ਨਾ ਸਮਝਿਓ ਜੀ, ਮੈਂ ਧਰਮ ਦੀ ਵਿਆਖਿਆ ਕਰਨਾ ਪਿਆ ਸਾਧ ਸੰਗਤ ਜੀ। ਸੱਜਣੋ, ਤੁਸਾਂ ਦੇਸਾਂ ਪਰਦੇਸਾਂ ਚ ਆ ਕੇ ਧਨ ਇਕੱਠਾ ਕੀਤਾ ਹੈ, ਅਥਵਾ ਮਾਇਕੀ ਪਦਾਰਥ ਬਣਾਏ ਨੇ, ਕੋਠੀਆਂ ਬਣਾਈਆਂ ਨੇ। ਜੇ ਸਾਡੇ ਵਿੱਚੋਂ ਕੋਈ ਨਲਾਇਕ ਨਿਕਲ ਗਿਆ, ਉਹ ਸਾਰੀ ਬਰਬਾਦ ਕਰਦੇ, ਕਿਹੜੇ ਕੰਮ ਆਈ ਉਹ? ਉਹ ਕਿਹੜੇ ਕੰਮ ਆਈ ਸਾਧ ਸੰਗਤ ਜੀ?